ਜੀ ਬਾਈ ਜੀ, ਇੱਕ ਵੀਡੀਓ ਦੇਖੀ ਅੱਜ ਤੇ ਵੀਡੀਓ ਦੇਖ ਕੇ ਮੇਰਾ ਭਰਾ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ ਮੈਂ। ਤੇ ਉਹ ਵੀਡੀਓ ਦੇਖੋਗੇ, ਮੈਂ ਇੱਕ ਗੱਲ ਕਹੂੰਗਾ, ਕਹਿੰਦੇ ਰੱਬ ਭੁੱਖਾ ਠਾਉਂਦਾ ਪਰ ਭੁੱਖਾ ਸਮਾਉਂਦਾ ਨਹੀਂ। ਠੀਕ ਹੈ, ਸੁਣਿਆ ਹੋਇਆ ਆਪਾਂ ਨੇ ਤੇ ਪਰਮਾਤਮਾ, ਠੀਕ ਹੈ।
ਹੈਂ?
ਤੇ ਅੱਜ ਇੱਕ ਵੀਡੀਓ ਦੇਖੀ ਯਾਰ, ਇੱਕ ਛੋਟਾ ਜਿਹਾ ਬੱਚਾ ਸਕੂਲ 'ਚ ਕਹਿੰਦਾ, ਸਾਡੇ ਘਰੇ ਆਟਾ ਹੀ ਨਹੀਂ ਸੀ, ਮੈਂ ਕੁਝ ਖਾ ਕੇ ਨਹੀਂ ਆਇਆ। ਉਹ ਯਾਰ, ਕਣਕ ਅਸੀਂ ਪੈਦਾ ਕਰਨ ਆਏ, ਚੌਲ ਅਸੀਂ ਪੈਦਾ ਕਰਨ ਆਏ, ਮੱਕੀ ਅਸੀਂ ਪੈਦਾ ਕਰਨ ਆਏ, ਪੰਜਾਬ ਹਰੀਆਂ ਸਬਜ਼ੀਆਂ ਪੰਜਾਬ ਪੈਦਾ ਕਰਨ ਆਇਆ। ਅੱਜ ਸਾਡਾ ਜਵਾਕ ਇਹ ਗੱਲ ਕਹਿ ਗਿਆ। ਜੇ ਕਦੇ ਬਾਈ, ਮੈਂ ਰਾਜੇ ਦਾ ਪੁੱਤ ਤਾਂ ਹੈ ਨਹੀਂ, ਪਰ ਜੇ ਕਦੇ ਇਹ ਹੋਵੇ ਨਾ, ਤੁਹਾਡੇ ਨੇੜੇ ਤੇੜੇ ਕੋਈ ਮੁਹੱਲੇ 'ਚ ਜਾਂ ਕਿਤੇ ਵੀ ਕਿਸੇ ਨੂੰ ਵੀ ਕਦੇ ਕੋਈ ਲੋੜ ਹੋਵੇ, ਜ਼ਿਆਦਾ ਨਹੀਂ ਜਾਂ ਥੋੜ੍ਹੀ ਥੋੜ੍ਹੀ ਮਿਲ ਕੇ ਸਾਰੇ ਹੈਲਪ ਕਰਿਆ ਕਰੋ। ਭਾਵੇਂ ਉਹ ਦਵਾਈ ਬੂਟੀ ਵੱਲੋਂ ਹੋਵੇ, ਭਾਵੇਂ ਪੜ੍ਹਾਈ ਵੱਲੋਂ ਹੋਵੇ, ਭਾਵੇਂ ਕਿਤੋਂ ਵੀ ਕੱਪੜਿਆਂ ਦੀ ਲੋੜ ਹੋਵੇ, ਕਿਸੇ ਵੀ ਤਰ੍ਹਾਂ ਦੀ ਹੈਲਪ ਹੁੰਦੀ ਹੈ ਤਾਂ ਹਰੇਕ ਮੇਰੇ ਪੰਜਾਬੀ ਨੂੰ ਅਪੀਲ ਹੈ ਜ਼ਰੂਰ ਥੋੜ੍ਹੀ ਤੋਂ। ਇਹ ਨਹੀਂ ਹੈਗਾ ਵੀ ਮੈਂ ਕਿਸੇ 5000 ਦੀ ਮਦਦ ਕਰੂੰ, ਮੈਂ 100 ਰੁਪਏ ਦੀ, 50 ਰੁਪਏ ਦੀ ਵੀ ਕਰ ਸਕਦਾ ਨਾ, ਤਾਂ ਜ਼ਰੂਰ ਕਰਿਆ ਕਰੋ ਮੇਰਾ ਬਾਈ, ਇਹੀ ਅਪੀਲ ਹੈ। ਤਾਂ ਸਾਰਿਆਂ ਦੇ ਘਰੇ ਜਵਾਕ ਰੱਜ ਕੇ ਰੋਟੀ ਖਾਣ, ਪਰਮਾਤਮਾ।